ਜਰੂਰ ਲੋਕ ਹਾਂ ਜੀ ਮੈਂ ਪੁੱਛਿਆ ਕਰ ਲਵਾਂ ਕਿਦਾਂ ਅੱਜ ਜਿਹੜੇ ਅਸੀਂ ਦਾਅਵਾਸ ਕਰ ਰਿਹਾਏ ਇੱਕ ਅਸੀਂ 80 ਨੰਬਰ ਦਾ ਕਦਮਾ ਜਿਹੜਾ 13524 ਨੂੰ ਦਰਜ ਕੀਤਾ ਸੀਗਾ 394 491 ਦੇ ਦੇ ਇਦ ਤੋਂ ਬਾਅਦ ਜਿਹੜਾ ਹੈਗਾ ਵਾਧਾ ਦਰੂਜ ਜਿਹੜਾ ਹੈਗਾ 411 ਦਾ ਹੋਇਆ ਸੀਗਾ ਇਹਦੇ ਵਿੱਚ ਅਸੀਂ ਸੁਖਬੀਤ ਸੀਗਾ ਪੁੱਤਰ ਅਜੀਤ ਸਿੰਘ ਕਾਲੇਵਾਲ ਦਾ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ ਔਰ ਇਹਦੀ ਥੋੜੀ ਜੀ ਮੈਂ ਕੇਸ ਮੈਂ ਹਿਸਟਰੀ ਦੱਸਦਾ ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਰੀਸ ਨੇ ਜੱਜੀ ਹੈਗੇ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡ్రਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ ਸੋਫੀਜ਼ ਨੂੰ ਔਰ ਇਹਨੂੰ ਹਫ਼ਤਾ ਖੁਆ ਸੀਗਾ ਕੰਮ ਕਰਦੇ ਨੂੰ ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ ਇਹਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦਿੱਤੇ ਰੱਖੀਆਂ ਹੁੰਦੀਆਂ ਨੇ ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਇਹਨਾਂ ਦੇ ਘਰ ਦੇ ਜਿਹੜੀਆਂ ਸੋਨੇ ਦੀਆਂ ਜਿਹੜੀਆਂ ਛੇ ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ 70000 ਰੁਪਿਆ ਇੱਕ ਟੁੱਟਿਆ ਹੋਇਆ ਬ੍ਰੇਸਲਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਪੁਰਾਣੇ ਤਫਤੀਸ਼ ਜਿਹੜੀ ਹੈਗੀ ਆ ਸਾਡੇ ਐਸ ਐਚ ਯੂ ਸੇਫਲਾਈ ਨੇ ਔਰ ਏ ਸੀ ਬੀ ਸਾਹਿਬ ਨੇ ਬਹੁਤ ਵਧੀਆ ਵਹਿਦ ਕਰਕੇ ਜਿਹੜਾ ਉਹ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰਦੀਆਂ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਨੇ ਪਲੇਟੀਨਾਂ ਵਰਤਿਆ ਸੀਗਾ ਵਾਰਦਾਤ ਦੇ ਵਿੱਚ ਉਹ ਵੀ ਜਿਹੜਾ ਹੈਗਾ ਫੜ ਲਿਆ ਤੇ ਸਰ ਕਿੰਨੇ ਸਾਲ ਤੋਂ ਡਰਾਈਵਰ ਸੀਗਾ ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਤੇ 7 ਦਿਨ ਤੋਂ ਫਿਰ ਭੇਤ ਪਾ ਗਿਆ ਪੀੜਾ ਦੇ ਘਰ ਦੇ ਵਿੱਚ ਚਾਬੀਆਂ ਜਿੱਦਾਂ ਨੇੜੀ ਜਦੋਂ ਕਹੇ ਸੀ ਕਿ ਕਿੱਥੇ ਸੀਗਾ ਕਿੱਥੇ ਰਹੀ ਸੀ ਸੋ ਇਹਦੀ ਮਨਛਾ ਜਿਹੜੀ ਸੀਗੀ ਇਹਦੀ ਪੁਛਕਿਸ਼ ਦੌਰਾਨ ਇਹ ਆਇਆ ਕਿ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਰਨਾ ਚਾਹੁੰਦਾ ਸੀਗਾ ਉਸ ਦੇ ਚੱਕਰ ਦੇ ਵਿੱਚ ਤੇ ਕਿਹਨੇ ਕ ਸਾਥ ਉਹ ਟ੍ਰੈਵਲ ਕਰ ਰਹੇ ਸੀ ਇਹਨਾਂ ਦੇ ਨਹੀਂ ਇਹਨਾਂ ਕੋਲ 7 ਦਿਨ ਪਹਿਲਾਂ ਹੀ ਲੱਗਾ ਜਾਂ ਇਸ ਤੋਂ ਪਹਿਲਾਂ ਹੀ ਚੱਲ ਰਿਆ ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ-ਗੁੱਡੀ ਚਲਾਉਂਦਾ ਰਿਹਾ ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲ ਹੋ ਰਿਹਾ ਨਹੀਂ ਭਾਈ ਸਾਹਿਬ ਜੀ ਜਿਹੜੀ ਹੈ ਕੋਈ ਡਿਗਰੀ ਨਹੀਂ ਪੜਿਆ ਕਿੰਨਾ ਸਰ ਹਾਂ ਜੀ ਪੜਿਆ ਜੀ ਪਲੱਸ 2 ਕੀਤੀ ਹੋਈ ਬਲ ਲਾਲਚ ਹੀ ਮਾਰ ਗਿਆ ਕਿ ਜਲਦਾ ਅਮੀਰ ਬਣਦੇ ਜਿਹੜੇ ਹੈਗੇ ਆ ਉਹਦੇ ਵਿੱਚ ਜੀ ਸਰ ਟੋਟਲ ਗਿਆਣਾ ਪਾ ਕੇ ਕਿੰਨੀ ਕੀ ਰਿਕਵਰੀ ਹੋਈ ਜੇ ਟੋਟਲ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70000 ਰੁਪਏ ਕੈਸ਼ ਤੇ ਟੋਟਲ ਲੁੱਟ ਕਿੰਨੀ ਦੀ ਹੈ